ਦੱਸ, ਸਾਰਾ ਕੰਮ ਮੈਂ ਨਿਬੇੜ ਲਿਆ, ਹੁਣ ਤਾਂ ਟਾਈਮ ਵੀ ਕਿੰਨਾ ਹੋ ਗਿਆ ਆ। ਮੈਂ ਇੱਦਾਂ ਕਰਾਂ, ਇਹ ਸੁੱਤੇ ਪਏ ਆਰਾਮ ਨਾਲ, ਇਹਨਾਂ ਨੂੰ ਤਾਂ ਕੋਈ ਹੈ ਹੀ ਨਹੀਂ। ਇੱਕ ਵਾਰੀ ਫੋਨ ਕਰਕੇ ਦੇਖਾਂ ਮਾੜਾ ਜਿਹਾ ਸ਼ਿੰਦੇ ਨੂੰ ਵੀ ਆ ਗਏ ਕਿ ਨਹੀਂ। ਦੇਖਦੀ ਹਾਂ ਮਿਲਾ ਕੇ ਫੋਨ। ਦੱਸ, ਫੋਨ ਚੱਕਣ ਨੂੰ ਵੀ ਭਾਰ ਲੱਗਦਾ, ਹਰ ਵੇਲੇ ਜੇਬ 'ਚ ਰੱਖਦਾ ਫੋਨ ਜੇ ਚੱਕਣਾ ਹੋਵੇ। ਅੱਗੇ ਮਿੰਟ ਲਾਉਂਦਾ ਫੋਨ ਚੱਕਣ ਨੂੰ। ਮੈਂ ਤਾਂ ਨਹੀਂ, ਜੇ ਘਰ ਹੁੰਦੇ ਫੋਨ ਨਾ ਚੱਕਦੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ
ਲੈ ਪੂਜਾ ਵਾਲੇ ਤੇ ਲਾਵਾਂ, ਹੱਦ ਕੀਤੀ ਪਈ ਆ, ਨਾ ਇਹਨਾਂ ਦਾ ਚੱਕਿਆ ਨਾ ਮੇਰਾ ਚੱਕਦਾ ਆ। ਦੱਸ, ਉਹ ਤਾਂ ਵਸਾਹ ਨਹੀਂ ਖਾਂਦੇ ਇੱਕ ਮਿੰਟ ਵੀ, ਪਹਿਲੀ ਰਿੰਗ ਤੇ ਚੱਕ ਲੈਂਦੇ ਆ। ਲੈ, ਇਹ ਕਿਹੜਾ ਚੱਕਦੀ ਆ? ਖਬਰੇ ਕਿੱਥੇ ਉੱਜੜੇ ਉਹ ਕਿੱਥੇ ਨਹੀਂ। ਦੱਸ, ਚੱਲ ਜੋ ਵੀ ਕਰਦੇ ਆ ਕੋਈ ਗੱਲ ਨਹੀਂ, ਕਮ ਸੇ ਕਮ ਤੂੰ ਨਾਲ ਮੋੜ ਲਿਆ ਉਹਨੂੰ, ਉੱਥੇ ਧੁੱਪੇ ਗੇਟਾਂ 'ਚ ਬਿਠਾ ਕੇ ਆ ਗਏ ਆ। ਘਰ ਹੁੰਦੀ ਸਾਨੂੰ ਕਾਹਦਾ ਸੀ ਫੇਰ, ਅਗਲੇ ਜੋ ਮਰਜ਼ੀ ਜਿੱਦਾਂ ਮਰਜ਼ੀ ਕਰਦੇ ਨਾ ਕਰਦੇ। ਲੈ
ਜਿਸ ਵਿਅਕਤੀ ਨੂੰ ਤੁਸੀਂ ਕਾਲ।
ਲੈ, ਦੋਨਾਂ ਨੇ ਨਹੀਂ ਚੱਕਿਆ ਹੈਗਾ। ਦੱਸ ਹੁਣ ਕੀ ਕੀਤਾ ਜਾਵੇ? ਮੈਨੂੰ ਨਹੀਂ ਲੱਗਦਾ ਉਹ ਘਰ ਆਏ ਹੋਣੇ। ਇਹ ਆਰਾਮ ਨਾਲ ਘੋੜੇ ਵੇਚ ਕੇ ਸੁੱਤੇ ਪਏ, ਕਿੱਡੇ ਇਹਨਾਂ ਨੂੰ ਨੀਂਦੜੇ ਚੜੇ ਹੋ ਆ। ਚੱਲ ਜਿਹੜਾ ਰਹਿੰਦਾ ਕੰਮ ਉਹ ਤਾਂ ਨਿਬੇੜਾਂ, ਕੋਠੇ ਤੇ ਸਾਰਾ ਖਲਾਰਾ ਪਿਆ ਆ, ਉਹ ਚੱਕਾਂ ਮੈਂ ਜਾ ਕੇ। ਇੱਦਾਂ ਕਰਦੀ ਆ, ਹੁਣ ਤਾਂ 4-5 ਘੰਟੇ ਹੋ ਗਏ ਆ, ਇੱਕ ਵਾਰ ਫੇਰ ਸ਼ਿੰਦੇ ਨੂੰ ਫੋਨ ਲਾ ਕੇ ਦੇਖਾਂ। ਦੱਸ, ਇਹ ਸੁੱਤੇ ਨਹੀਂ ਉੱਠਦੇ।
ਹੈ ਨਹੀਂ ਚੱਕਦੇ ਇਹ ਫੋਨ। ਮੈਂ ਇੱਦਾਂ ਕਰਦੀ ਹਾਂ, ਫਾਇਦਾ ਨਹੀਂ ਵਾਰ-ਵਾਰ ਫੋਨ ਕਰਨ ਦਾ, ਕੱਟਾਂ ਫੋਨ। ਇਹਨਾਂ ਦੇ ਸੁੱਤਿਆਂ ਸੁੱਤਿਆਂ ਮੈਂ ਕਹਿੰਦੀ ਮੈਂ ਗੇੜਾ ਮਾਰ ਹੀ ਆਵਾਂ ਤਾਂ ਚੰਗੀ ਗੱਲ ਆ। ਪਹਿਲਾਂ ਦੇਖ ਲਵਾਂ। ਲੈ, ਇਹਦੇ ਇੱਥੇ ਘਰਾੜੇ ਚੱਲਣ ਡਏ ਆ ਦਿਨ ਦਿਹਾੜੇ ਹੀ। ਮੈਂ ਦੇਖ ਹੀ ਆਵਾਂ, ਇਹਨੂੰ ਦੱਸਣਾ ਹੀ ਨਹੀਂ ਮੇਰਾ ਫੋਨ।
ਮਾਤਾ, ਮਾਤਾ, ਕੀ ਹੋਇਆ ਤੈਨੂੰ? ਮਾਤਾ,
ਪਾਣੀ।
ਕੀ ਹੋਇਆ?
ਪਾਣੀ।
ਕੀ ਹੋਇਆ?
ਪਾਣੀ।
ਉਹ ਪੁੱਤ, ਜਾ ਆਪਣੇ ਘਰੋਂ ਇੱਕ ਪਾਣੀ ਦਾ ਗਲਾਸ ਲਿਆ ਕੇ ਦੇਈਂ। ਭੱਜ ਕੇ ਜਾਈ, ਲਿਆਈ ਜਲਦੀ।
ਮੈਂ ਬੰਦ ਹੋ ਗਈ, ਗਰਮੀ ਬਹੁਤ।
ਫੜਾਈ ਫੜਾਈ। ਮੰਮੀ, ਆ ਲਓ ਪਾਣੀ ਪੀ ਲਓ, ਪੀ ਲਓ ਪਾਣੀ। ਮੰਮੀ, ਮਾਤਾ, ਤੂੰ ਇੱਥੇ ਕਾਹਤੇ ਬੈਠੀ ਸਵੇਰ ਦੀ? ਇਹ ਕਿੱਥੇ ਆ? ਹੈ ਨਹੀਂ ਘਰ? ਹੈ ਹੁਣ ਠੀਕ ਆ? ਹੋਰ ਪੀ ਲਾ, ਹੋਰ ਪੀ ਲਾ। ਲੈ ਪੁੱਤ, ਫੜੀ। ਮੰਮੀ, ਉੱਠੋਗੇ? ਚਲੀਏ ਘਰ ਨੂੰ? ਘਰ ਨੂੰ ਚਲੀਏ?
ਕਿੱਥੇ?
ਘਰ ਨੂੰ ਚਲੀਏ ਆਪਾਂ। ਰਹਿਣ ਤੋਂ ਨਹੀਂ ਹੈਗੇ ਤਾਂ ਅੱਜ ਤੁਸੀਂ ਮੇਰੇ ਨਾਲ, ਆਪਾਂ ਘਰ ਨੂੰ ਚੱਲਦੇ ਹਾਂ। ਚਲੋ ਉੱਠੋ, ਧਿਆਨ ਨਾਲ। ਕੋਈ ਨਹੀਂ, ਰਹਿਣ ਦੋ ਬੈਗ ਛੱਡ ਦੋ, ਮੈਂ ਚੱਕ ਲੂੰਗੀ। ਉੱਥੇ ਚਲੋ ਤੁਸੀਂ। ਤੁਸੀਂ ਸਵੇਰ ਦੇ ਇੱਥੇ ਬੈਠੇ ਹੋ, ਜਦ ਛੱਡ ਕੇ ਗਏ ਧੁੱਪ 'ਚ ਹੀ ਬੈਠੇ ਆ, ਦੱਸ। ਹਾਏ ਰੱਬਾ। ਇੱਥੇ ਖੜ ਜਾਓ, ਧਿਆਨ ਨਾਲ ਖੜ ਜਾਓ, ਮੈਂ ਬੈਗ ਲੈ ਕੇ ਆਈ। ਠੀਕ ਆ ਤੁਸੀਂ? ਚੱਕਰ ਤਾਂ ਨਹੀਂ ਆਉਂਦੇ?
ਨਹੀਂ, ਠੀਕ।
ਹੈਂ? ਮੈਂ ਲੈ ਕੇ ਆਈ ਬੈਗ, ਧਿਆਨ ਨਾਲ ਖੜੇ ਹੋ। ਹੈਂ? ਹੁਣ ਬੈਠੋ, ਠਹਿਰ ਲਓ, ਬੈਠੋ ਤੁਸੀਂ।
ਕੋਈ ਨਹੀਂ, ਕੋਈ ਨਹੀਂ,
ਠੀਕ ਆ ਤੁਸੀਂ?
ਠੀਕ ਆ, ਮੈਂ ਠੀਕ ਆ, ਠੀਕ ਆ।
ਜਾ, ਇੱਕ ਮਿੰਟ, ਇੱਕ ਮਿੰਟ, ਧਿਆਨ ਨਾਲ, ਮੈਂ ਫੜਦੀ ਹਾਂ। ਚਲੋ ਆ ਜਾਓ, ਬੈਠੋ ਬੈਠੋ, ਚਲੋ ਬੈਠੋ ਬੈਠੋ, ਤੁਸੀਂ ਬੈਠੋ, ਧਿਆਨ ਨਾਲ ਬਹਿ ਜਾਓ। ਠੀਕ ਆ ਨਾ? ਮੈਨੂੰ ਫੜ ਲਓ ਚੰਗੀ ਤਰ੍ਹਾਂ, ਫੜ ਕੇ ਬੈਠੋ।
ਹਾਂ ਡੁੱਲੂ, ਆ ਜਾ ਮੇਰੇ ਪੁੱਤੂ, ਆ ਜਾਓ, ਆ ਜਾਓ, ਆ ਜਾ ਡਾਲਰ, ਆ ਜਾ। ਮੰਮਾ ਕਿੱਥੇ ਆ? ਚੱਲ ਆ ਜਾ, ਚੱਲ ਆ, ਆ ਜਾ ਮੇਰਾ ਪੁੱਤ, ਆ ਜਾਓ, ਆ ਜਾਓ, ਆ ਜਾਓ, ਆਜੋ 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 ਆਜੋ। ਨਿੰਦਰ ਆ ਪਤਾ ਨਹੀਂ ਭੁੱਖਾ ਆ ਇਹ। ਨਿੰਦਰ, ਨਿੰਦਰ, ਇਹ ਪਤਾ ਨਹੀਂ ਕਿੱਥੇ ਨੂੰ ਚਲ ਗਈ ਆ। ਮੈਨੂੰ ਲੱਗਦਾ ਦੁੱਧ ਲੈਣ ਗਈ ਹੋਣੀ ਆ। ਚੱਲ ਆ ਜਾ ਡੁੱਲ, ਮੈਂ ਦੇਣਾ ਕੁਝ ਖਾਣ ਨੂੰ ਤੈਨੂੰ, ਆ ਜਾ, ਆ ਜਾ।
ਚਲੋ ਮੰਮੀ, ਬਹਿ ਜਾਓ ਇੱਥੇ, ਬੈਠੋ।
ਨਹੀਂ, ਤੂੰ ਫੇਰ ਮਾਤਾ ਨੂੰ ਲੈ ਆਈ ਆ, ਸ਼ਿੰਦਾ ਹੈ ਨਹੀਂ ਘਰ?
ਉਹ ਮੈਂ ਤਾਂ ਕਿੰਨੇ ਫੋਨ ਕੀਤੇ, ਤੁਸੀਂ ਤਾਂ ਚੁੱਪ ਕਰਕੇ ਘਰਾੜੇ ਮਾਰੀ ਜਾਂਦੇ ਬੈਠੇ। ਤੁਹਾਨੂੰ ਨਹੀਂ ਪਤਾ ਹੈਗਾ ਗਰਮੀ ਦੇ ਵਿੱਚ ਤੁਸੀਂ ਬਿਠਾ ਕੇ ਆ ਗਏ। ਉਹਨੇ ਫੋਨ ਨਹੀਂ ਚੱਕਿਆ, ਹਾਰ ਕੇ ਮੈਂ ਤਾਂ ਸਬਜ਼ੀ ਵੀ ਬਣਾ ਲਈ ਹੈ, ਮੈਂ ਕੋਠੇ ਤੇ ਸਾਰਾ ਕੰਮ ਵੀ ਨਿਬੇੜਿਆ, 3-4 ਘੰਟੇ ਹੋ ਗਏ। ਉਹ ਜਾ ਕੇ ਮੈਂ ਦੇਖਾਂ ਤਾਂ ਉੱਥੇ ਪਾਣੀ ਪਾਣੀ ਬੈਠੀ ਕਰਦੀ ਹੋਣੀ ਆ, ਕਿਸੇ ਨੇ ਪਾਣੀ ਦਾ ਘੁੱਟ ਨਹੀਂ ਦਿੱਤਾ ਆਲੇ ਦੁਆਲੇ। ਕਿਹਨੇ ਦੇਣਾ ਸੀ ਉੱਥੇ, ਦੇਖਣਾ ਸੀ, ਬੇਹੋਸ਼ ਹੋਈ ਪਈ, ਅੱਖਾਂ ਮੀਟੀਆਂ ਆ।
ਉਹ ਕਿੱਥੇ ਚਲ ਗਏ?
ਸਾਨੂੰ ਕੀ ਪਤਾ ਹੁਣ, ਤੁਸੀਂ ਛੱਡ ਕੇ ਆਏ ਆ, ਤੁਹਾਨੂੰ ਪਤਾ ਹੋਊਗਾ।
ਜੇ ਦੱਸ, ਮੈਨੂੰ ਕੀ ਪਤਾ, ਉਦੋਂ ਦਾ ਘਰ ਕੋਈ ਵੀ ਨਹੀਂ ਸੀ, ਜਿੰਦਾ ਲੱਗਾ ਏ।
ਉਹ ਚੱਲ ਤੁਸੀਂ ਦਿਮਾਗ ਨਾ ਖਾਓ, ਮੈਨੂੰ ਦੇਖ ਲੈਣ ਦਿਓ, ਪਾਣੀ ਪੂਣੀ ਦੇ ਲੈਣ ਦਿਓ ਘੁੱਟ, ਮੈਂ
ਜਾ ਲਿਆ ਦੇ ਮਾਤਾ ਨੂੰ। ਏਦਾਂ ਕਰੀ, ਪਾਣੀ 'ਚ ਗਲੂਕੋਜ਼ ਪਾ ਕੇ ਦੇ ਫੇ।
ਦੇ ਦਿੰਨੀ।
ਜਾ।
ਜੇ ਤੁਹਾਨੂੰ ਹੈ ਨਾ ਫਿਕਰ ਹੁੰਦਾ, ਚੱਲ ਬਾਕੀ ਤਾਂ ਜੋ ਵੀ ਕਰੀ ਜਾਂਦੇ ਕਰੀ ਜਾਂਦੇ, ਕਮ ਸੇ ਕਮ ਤੁਸੀਂ ਦੇਖ ਤਾਂ ਲਵੋ।
ਚੱਲ ਲੈ ਆ ਹੁਣ। ਮਾਤਾ, ਸ਼ਿੰਦੇ ਹੁਣੀ ਆਏ ਨਹੀਂ?
ਆਏ ਨੀ।
ਫਿਰ ਤੁਸੀਂ ਇੱਧਰ ਨੂੰ ਆ ਜਾਂਦੇ, ਤੁਸੀਂ ਸਵੇਰ ਦੇ ਉੱਥੇ ਹੀ ਬੈਠੇ ਆ।
ਕੀ ਕਰਦੀ ਫਿਰ, ਮੈਂ ਕਿਹਾ ਇੱਧਰੋਂ ਵੀ ਡਰ ਲੱਗਦਾ ਸੀ, ਮੈਂ ਕਿਹਾ ਤੁਸੀਂ ਪੈ ਜਾਣਾ ਮੈਨੂੰ।
ਲੈ।
ਕੀ ਕਰਦੀ ਫਿਰ ਮੈਂ?
ਮੇਰੇ ਪਤਾ ਨਹੀਂ ਮਨ ਨੂੰ ਕੀ ਹੋਈ ਜਾਂਦਾ ਸੀ ਜਿਆਦਾ ਹੋਰੇ ਤਰ੍ਹਾਂ। ਮੈਂ ਕਿਹਾ ਮੈਂ ਜਾ ਕੇ ਦੇਖ ਕੇ ਆਵਾਂ, ਪਤਾ ਨਹੀਂ ਟਕਾਈ ਜਿਹੀ ਨਾ ਆਵੇ ਅੱਜ ਮੈਨੂੰ।
ਗਲੂਕੋਜ਼ ਪਾ ਦੇਣਾ ਥੋੜਾ ਜਿਹਾ।
ਪਾਤਾ।
ਪਾਇਆ।
ਉੱਥੇ ਨਾ ਜਾਂਦੇ ਜਰੀ, ਉਹ ਤਾਂ ਫੋਨ ਚੱਕਦੇ ਨਹੀਂ। ਪਹਿਲਾਂ ਮੈਂ ਪੂਜਾ ਨੂੰ ਵੀ ਲਾਇਆ, ਛਿੰਦੇ ਨੂੰ ਵੀ ਫੋਨ ਲਾਇਆ, ਹਾਰ ਕੇ ਚੱਕਿਆ ਨਹੀਂ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਠਹਿਰ ਕੇ ਲਾ ਕੇ ਦੇ ਲਈ। ਮੈਂ ਕੋਠੇ ਸਫਾਈ ਸਫੂਈ ਕਰਨ ਚੱਲ ਗਈ, ਪਾਣੀ ਪੂਣੀ ਪਾਣ ਬੂਟਿਆਂ ਨੂੰ। ਮੁੜ ਕੇ ਆ ਕੇ ਘੰਟੇ ਬਾਅਦ ਫੇਰ ਦੇਖਾਂ, ਫੇਰ ਫੋਨ ਮੈਂ ਕਿਹਾ ਲਾ ਕੇ ਦੇਖਦੀ, ਚੱਲ ਹੁਣ ਆ ਗਿਆ ਹੁਣੇ, ਫੇਰ ਨਹੀਂ ਚੱਕਿਆ ਫੋਨ। ਹੁਣ ਜਦੋਂ ਮੈਂ ਜਾ ਕੇ ਦੇਖਾਂ ਤਾਂ ਉੱਥੇ ਗੇਟਾਂ ਮੂਹਰੇ ਬੇਹੋਸ਼ੀ ਪਈ ਸੀਗੀ, ਅੱਖਾਂ ਮੀਟੀਆਂ।
ਫਿਰ ਮਾਤਾ ਆ ਜਾਂਦੀ ਘਰ ਨੂੰ।
ਕਿੱਦਾਂ ਆ ਜਾਂਦੀ ਦੱਸ, ਗਰਮੀ ਦੇ ਵਿੱਚ ਤੁਰ ਕੇ ਉਹ?
ਹਾਲਤ ਹੁੰਦੀ ਤਦੇ ਹੀ ਸੀ।
ਮੈਨੂੰ ਕੀ ਪਤਾ ਸੀ, ਮੈਂ ਤਾਂ ਤਾਂ ਛੱਡਿਆ ਆ ਵੀ ਇੱਥੇ ਕਿਤੇ ਆਲੇ ਦੁਆਲੇ ਹੋਣੇ ਆ, ਚੱਲ ਆ ਜਾਊਗੇ।
ਮੈਂ ਕਿਹਾ ਚੱਲ ਤੁਸੀਂ ਸੁੱਤੇ ਹੋ, ਮੈਂ ਜਾਨੂੰ ਜਾ ਕੇ ਦੇਖ ਆਨੀ, ਮੈਂ ਤਾਂ ਤਾਂ ਨਹੀਂ ਠਾਲਿਆ। ਉੱਦੇ ਪਤਾ ਨਹੀਂ ਕੀ ਹੋਇਆ ਮੈਨੂੰ ਕਿਆ ਪਤਾ ਮੈਨੂੰ ਕਿੱਥੇ ਨੂੰ ਉੱਜੜ ਗਏ।
ਉਹ ਕਿੱਥੇ ਨੂੰ ਉੱਜੜ ਗਏ ਦੋਨੇ ਜਣੇ ਸਵੇਰ ਦੇ?
ਇਹ ਤਾਂ ਹੁਣ ਤੁਹਾਨੂੰ ਪੁੱਛਣਾ ਚਾਹੀਦਾ ਸੀਗਾ, ਜੇ ਤੁਸੀਂ ਪਹਿਲਾਂ ਅਗਲੇ ਨੇ ਫੋਨ ਨਹੀਂ ਚੱਕਿਆ, ਤੁਸੀਂ ਉਸ ਟਾਈਮ ਹੀ ਨਾਲ ਮੋੜ ਲਿਆਂਦੇ, ਤੁਹਾਨੂੰ ਵੀ ਤਾਂ ਪਤਾ ਕਹਿਰ ਦੀ ਗਰਮੀ।
ਉਹ ਮੈਨੂੰ ਮਾਤਾ ਕਹਿੰਦੀ ਸੀ ਕਿ ਮੈਂ ਕਿਹਾ ਹੁਣ ਪਹਿਲਾਂ ਮੈਂ ਲੈ ਕੇ ਆਉਂਗਾ, ਘੜੀ ਨੂੰ ਉਹਨਾਂ ਦਾ ਫੋਨ ਆ ਜਾਣਾ ਵੀ ਛੱਡ ਜਾ ਮਾਤਾ ਨੂੰ, ਫਿਰ ਮੈਂ ਛੱਡਣ ਤੁਰ ਪਊਂਗਾ। ਮਾਤਾ ਕਿੱਦਾਂ ਹੁਣ ਸਿਹਤ ਠੀਕ ਆ?
ਹਾਂ, ਠੀਕ ਆ ਹੁਣ ਤਾਂ, ਅੱਗੇ ਨਾਲੋਂ ਫਰਕ ਆ ਕੁਛ। ਉਹ ਤਾਂ ਵਿਚਾਰੀ ਇਹ ਚਲੀ ਗਈ, ਇਹਨੇ ਮੈਨੂੰ ਬਚਾ ਲਿਆ, ਨਹੀਂ ਤਾਂ ਅੱਜ ਮੇਰੀ ਬੱਸੇ ਹੀ ਸੀ, ਕਿਉਂਕਿ ਧੁੱਪ ਬਹੁਤ ਸੀ ਉੱਥੇ, ਲਾਗੇ ਛਾਗੇ ਕੋਈ ਛਾਂ ਵੀ ਕਿਤੇ ਹੈ ਨਹੀਂ ਸੀ। ਮੈਂ ਤੇ ਮੇਰੇ 'ਚ ਤਾਂ ਇੰਨੀ ਵੀ ਹਿੰਮਤ ਨਹੀਂ ਰਹੀ ਵੀ ਮੈਂ ਛਾਵੇਂ ਨੂੰ ਹੋ ਜਾਵਾਂ ਉੱਠ ਕੇ। ਮੇਰੀ ਤਾਂ ਬੱਸੇ ਹੀ ਸੀ ਬਸ, ਮੈਨੂੰ ਚੱਕਰ ਆਉਣ ਲੱਗ ਪਿਆ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਇੰਨੇ ਨੂੰ ਇਹ ਚਲੀ ਗਈ, ਇਹਨੇ ਮੈਨੂੰ ਬਚਾ ਲਿਆ, ਪਾਣੀ ਪੂਣੀ ਪਿਲਾਇਆ, ਖਰੇ ਕਿਹਦਿਓਂ ਲਿਆਈ, ਕਿਸੇ ਦੇ ਗੁਆਂਢੀਆਂ ਤੋਂ, ਕਿਸੇ ਦੇ ਤਾਂ ਮੈਨੂੰ ਪਾਣੀ ਪਿਲਾਇਆ। ਬਸ ਮੈਂ ਤਾਂ ਇਹੀ ਹੱਥ ਜੋੜਦੀ ਹਾਂ, ਇਹਦਾ ਭਲਾ ਹੋਵੇ ਵਿਚਾਰੀ ਦਾ।
ਚਲ ਮਾਤਾ ਇੱਦਾਂ ਕਾਹਤੇ ਕਰਦੇ ਆ।
ਚੱਲ ਸਾਡਾ ਫਰਜ਼ ਸੀ ਮਾਤਾ, ਕੱਲ੍ਹ ਨੂੰ ਆਲੇ ਦੁਆਲੇ ਗੁਆਂਢ ਦੇਖ ਲੈਂਦਾ, ਕੋਈ ਦੇਖ ਲੈਂਦਾ ਵੀ ਮਾਂ ਨੂੰ ਗੇਟਾਂ ਮੂਹਰੇ ਸਿੱਟੇ ਆਇਆ, ਸਾਡੇ ਸਿਰ 'ਚ ਵੀ ਸਵਾਹ ਪੈਣੀ ਸੀਗੀ।
ਇਹਦੇ।
ਹੋਏ ਹੋਏ ਕਰਨੀ ਸੀ ਲੋਕਾਂ ਨੇ ਵੀ। ਮੈਂ ਵੀ ਇਹ ਕਈ ਕੁਛ ਸੋਚਦੀ ਗਈ ਆ ਕਿ ਦੇਖ ਕੇ ਤਾਂ ਆਵਾਂ।
ਚੱਲ ਫੇਰ ਵੀ ਤੂੰ ਟਾਈਮ ਨਾਲ ਚੱਲ ਗਈ।
ਲੈ ਹੋਰ ਕੀ ਆ, ਮੈਨੂੰ ਪਤਾ ਨਹੀਂ ਮਨ ਨੂੰ ਕਿਉਂ ਚਾਹੁੰਦੀ ਜੀ ਲੱਗੀ ਹੋ ਸੀ ਤੜਫਣਾ ਜੀ ਵੀ ਮੈਂ ਚੱਕੜੀ ਘੜੀ ਜਾ ਕੇ ਦੇਖ ਆਵਾਂ। ਕਦੀ ਨਹੀਂ ਐਦਾਂ ਹੋਇਆ, ਅੱਜ ਪਤਾ ਨਹੀਂ ਕਿਉਂ ਐਦਾਂ ਹੋਈ ਜਾਂਦਾ ਸੀਗਾ।
ਉਹ ਛੱਡ ਤਾਂ ਮੈਂ ਵੀ ਆਇਆ, ਮੈਨੂੰ ਉਦੋਂ ਸੀਗਾ ਮੁੜ ਕੇ ਮੈਨੂੰ ਨੀਂਦ ਆ ਗਈ। ਮੈਂ ਕਿਹਾ ਕਿਤੇ ਜ਼ਿਆਦਾ ਅੱਗੇ ਪਿੱਛੇ ਨਾ ਦੂਰ ਨਾ ਗਏ ਹੋਣ, ਪਰ ਮੈਨੂੰ ਇਹ ਥੋੜ੍ਹਾ ਪਤਾ ਸੀਗਾ ਵੀ ਉਹਨਾਂ ਨੇ ਆਉਣਾ ਨਹੀਂ ਹੈਗਾ। ਆ ਦੇਖੀ ਤਾਂ ਕਿਹਦਾ ਫੋਨ ਆ,
ਪ੍ਰੀਤ ਦਾ ਫੋਨ ਆ।
ਇਹ ਤਾਂ ਕੀ ਕਹਿੰਦੀ,
ਹੈਲੋ,
ਹੈਲੋ, ਹਾਂਜੀ ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰੀਤ, ਕਿੱਦਾਂ ਹਾਲ ਹੈ?
ਹਾਂਜੀ ਠੀਕ ਆ, ਮੈਂ ਤੁਹਾਨੂੰ ਫੋਨ ਕਰੀ ਜਾਂਦੀ, ਤੁਸੀਂ ਚੱਕਦੇ ਨੀ ਪਏ।
ਓਹੋ, ਉਹ ਫੋਨ ਮੈਂ ਨਾ ਬਾਹਰ ਗਈ ਸੀ, ਡਿੱਗੀ 'ਚ ਪਿਆ ਰਹਿ ਗਿਆ ਸਕੂਟਰੀ 'ਚ ਹੀ, ਵਿੱਚੇ ਹੀ ਪਿਆ, ਮੈਨੂੰ ਚੇਤਾ ਭੁੱਲ ਗਿਆ।
ਬਸ ਤੇਰਾ ਇਹੀ ਕੰਮ ਆ ਬਸ, ਜਿੱਥੇ ਉੱਥੇ ਛੱਡ ਆਉਂਦੀ ਆ।
ਅੱਛਾ।
ਹਾਂ, ਕੀ ਹੋਇਆ?
ਮੈਂ ਤਾਂ ਤਾਂ ਤੁਹਾਨੂੰ ਫੋਨ ਕੀਤਾ ਸੀਗਾ ਕਿ ਨਾਨੀ ਨੂੰ ਅਟੈਕ ਆ ਗਿਆ।
ਹਾਏ ਰੱਬਾ, ਕੀ ਕਹਿੰਦੀ ਤੂੰ ਪ੍ਰੀਤ?
ਸੁਣੋ ਤਾਂ ਸਹੀ, ਸੁਣ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਡਰਦੇ ਕਿਉਂ? ਮੇਰੀ ਗੱਲ ਤਾਂ ਸੁਣੋ ਪੂਰੀ।
ਹਾਂ ਦੱਸ।
ਉਹ ਤਾਂ ਟਾਈਮ ਦੇ ਨਾਲ ਹਸਪੀਟਲ ਲੈ ਗਏ ਤੇ ਬਚਾਅ ਹੋ ਗਿਆ। ਭਲਾ ਹੋਵੇ ਉਸ ਇਨਸਾਨ ਦਾ ਜਿਹੜਾ ਟਾਈਮ ਨਾਲ ਲੈ ਗਿਆ, ਪਤਾ ਨੀ ਕਿਹੜਾ ਦਿੱਤਾ ਲਿਆ ਅੱਗੇ ਆ ਗਿਆ। ਚਲੋ ਕੋਈ ਨੀ, ਹੁਣ ਤੁਸੀਂ ਟੈਨਸ਼ਨ ਨਾ ਲਵੋ, ਪਤਾ ਨੀ ਕਿਹੜਾ ਭਲਾ ਕੀਤਾ ਜਿਹੜਾ ਨਾਨੀ ਦਾ ਅੱਜ ਬਚਾਅ ਹੋ ਗਿਆ।
ਭਲਾ ਭਲਾ ਤਾਂ ਮੈਂ ਹੁਣੇ ਹੀ ਕੀਤਾ ਸੀ, ਪਰ ਮੈਨੂੰ ਉਹਦਾ ਇੰਨੀ ਛੇਤੀ ਫਲ ਮਿਲ ਜੂਗਾ ਮੈਂ ਇਹ ਨਹੀਂ ਸੀ ਸੋਚਿਆ।
ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ ਹੁਣ। ਨਾਨੀ ਨੂੰ ਕੱਲ੍ਹ ਨੂੰ ਛੁੱਟੀ ਮਿਲ ਜਾਣੀ ਆ, ਘਰੇ ਲੈ ਆਣਾ ਆ, ਫਿਰ ਤੁਸੀਂ ਦੇਖ ਜਿਓ ਆ ਕੇ।
ਪ੍ਰੀਤ, ਸਿਆਣਿਆਂ ਦੀ ਸਹੀ ਕਹਾਵਤ ਆ, ਸਿਆਣੇ ਕਹਿੰਦੇ ਆ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹਾਂਜੀ।
ਚੱਲ ਕੋਈ ਨਹੀਂ, ਮੈਂ ਆਉਂਗੀ ਦੇਖਣ। ਹੈ, ਖਿਆਲ ਰੱਖਿਓ ਤੁਸੀਂ।
ਹਾਂ, ਠੀਕ ਆ, ਠੀਕ ਆ, ਕੋਈ ਨੀ, ਤੁਸੀਂ ਟੈਨਸ਼ਨ ਨਾ ਲਿਓ ਹੁਣ।
ਹੈਂ, ਚੱਲ ਠੀਕ ਆ, ਓਕੇ।
ਚੱਲ ਸ਼ੁਕਰ ਹੈ ਰੱਬ ਦਾ, ਟਾਈਮ ਨਾਲ ਲੈ ਗਏ, ਬਚਾਅ ਹੋ ਗਿਆ।
ਬਚਾਅ ਤਾਂ ਹੋਣਾ ਹੀ ਸੀ।
ਕੀ ਗੱਲ ਹੋ ਗਈ?
ਮੰਮੀ ਨੂੰ ਹਨਾ ਅਟੈਕ ਜਿਹਾ ਆ ਗਿਆ ਸੀ, ਹੁਣ ਠੀਕ ਆ,
ਉਹ
ਬਚਾਅ ਹੋ ਗਿਆ।
ਪੈ ਗਿਆ ਫਰਕ।
ਤਾਂ ਬਹੁਤ ਮਾੜਾ ਕੰਮ ਹੋਇਆ।
ਮੰਮੀ,
ਕਹਿੰਦੇ ਟਾਈਮ ਨਾਲ ਲੈ ਗਏ ਸੀਗੇ ਤਾਂ ਕਰਕੇ ਬਚਾਅ ਹੋ ਗਿਆ।
ਸ਼ੁਕਰ ਆ ਮਾਲਕ ਦਾ, ਮਾਲਕ ਸਭ ਦਾ ਭਲਾ ਕਰੇ।
ਮੰਮੀ, ਭਲਾ ਪਤਾ ਕਿਹੜਾ ਹੋਇਆ ਮੰਮੀ?
ਹਾਂ, ਕਿਹੜਾ?
ਭਲਾ ਤੁਹਾਡਾ ਹੋਵੇ, ਮੈਂ ਤੁਹਾਨੂੰ ਬਚਾਇਆ ਨਾ ਅੱਜ ਪਿਆਸਿਆਂ ਨੂੰ, ਮੇਰੀ ਮਾਂ ਦਾ ਤਾਂ ਭਲਾ ਹੋਇਆ। ਮੰਮੀ, ਮੈਂ ਬਹੁਤ ਗਲਤ ਕਰਦੀ ਰਹੀ ਤੁਹਾਡੇ ਨਾਲ, ਮੈਂ ਅੱਜ ਤੋਂ ਬਾਅਦ ਮੰਮੀ ਤੁਹਾਨੂੰ ਏਦਾਂ ਨਹੀਂ ਕਰੂੰਗੀ।
ਚੱਲ ਕੋਈ ਨਹੀਂ ਮੇਰਾ ਪੁੱਤ, ਮਾਲਕ ਸਭ ਦਾ ਭਲਾ ਕਰੇ।
ਹੁਣ ਤੁਸੀਂ ਮੇਰੇ ਕੋਲ ਰਹਿਣਾ, ਮੈਂ ਤੁਹਾਨੂੰ ਨਹੀਂ ਜਾਣ ਦੇਣਾ, ਮੈਂ ਤੁਹਾਡੀ ਸੇਵਾ ਕਰੂੰਗੀ। ਮੰਮੀ, ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦਿੰਦੀ। ਜੇ ਮੈਂ ਅੱਜ ਇਸ ਮਾਂ ਦਾ ਖਿਆਲ ਰੱਖੂੰਗੀ, ਮੇਰੀ ਉਹ ਮਾਂ ਸੁਖੀ ਰਹੂਗੀ। ਠੀਕ ਆ ਮੰਮੀ?
ਆਪਾਂ ਹਨਾ ਹੁਣ ਮੰਮੀ ਸ਼ਿੰਦੇ ਦੇ ਨਾਲ ਇੱਕ ਐਗਰੀਮੈਂਟ ਲਿਖਣਾ ਆ। ਅੱਗੇ ਦਾ ਅਸੀਂ ਐਗਰੀਮੈਂਟ ਇਹ ਲਿਖਿਆ ਸੀ ਨਾ ਵੀ ਇੱਕ ਮਹੀਨਾ ਤੂੰ ਮਾਂ ਨੂੰ ਰੱਖਣਾ, ਤੂੰ ਖਰਚਾ ਕਰਨਾ, ਇੱਕ ਮਹੀਨਾ ਅਸੀਂ ਰੱਖਣਾ, ਅਸੀਂ ਖਰਚਾ ਕਰਨਾ, ਇੱਕ ਇੱਕ ਮਹੀਨੇ ਦੀ ਪੈਨਸ਼ਨ ਲੈਣੀ ਆ। ਪਰ ਹੁਣ ਆਪਾਂ ਮੰਮੀ ਉਹਦੇ ਨਾਲ ਇਹ ਐਗਰੀਮੈਂਟ ਕਰਨਾ ਆ, ਮਾਂ ਨੂੰ ਅਸੀਂ ਰੱਖਣਾ, ਖਰਚਾ ਵੀ ਅਸੀਂ ਤੁਹਾਡਾ ਕਰਨਾ, ਪੈਨਸ਼ਨ ਮਾਤਾ ਤੁਸੀਂ ਉਹਨੂੰ ਦੇਣੀ ਆ, ਅਸੀਂ ਪੈਨਸ਼ਨ ਨਹੀਂ ਹੁਣ ਲੈਣੀ।
ਸਹੀ ਗੱਲ। ਅਸੀਂ ਮੰਮੀ ਔਖੇ ਹੋਈਏ ਸੌਖੇ ਹੋਈਏ, ਅਸੀਂ ਕੋਈ ਪੈਸਾ ਨਹੀਂ ਰੱਖਣਾ, ਅਸੀਂ ਤੁਹਾਡਾ ਪੂਰਾ ਖਿਆਲ ਰੱਖਾਂਗੇ।
ਪਰ ਅਸੀਂ ਤੁਹਾਨੂੰ ਹੁਣ ਜਾਣ ਨਹੀਂ ਦੇਣਾ ਉੱਥੇ, ਰਹਿਣਾ ਤੁਸੀਂ ਸਾਡੇ ਕੋਲ ਹੀ ਆ, ਪਰ ਅਸੀਂ ਪੈਸਾ ਕੋਈ ਨਹੀਂ ਲੈਣਾ ਤੁਹਾਡੇ ਕੋਲੋਂ। ਜਿੱਦਾਂ ਤੁਸੀਂ ਮਰਜ਼ੀ ਬੇਫਿਕਰ ਹੋ ਕੇ ਉਹਨਾਂ ਨੂੰ ਪੈਸੇ ਦਵੋ, ਸਾਰੀ ਪੈਨਸ਼ਨ ਦੇ ਆਇਆ ਕਰੋ, ਚਾਹੇ ਤੁਸੀਂ ਕਿਤੇ ਗੁਰਦੁਆਰਾ ਸਾਹਿਬ ਧਾਰਮਿਕ ਸਥਾਨ ਤੇ ਦਸੌਂਧ ਕੱਢਣਾ ਆ ਉੱਥੇ ਦੇ ਆਇਆ ਕਰੋ, ਪਰ ਆਪਾਂ ਨਹੀਂ ਲਵਾਂਗੇ। ਜੇ ਅਸੀਂ ਹੁਣ ਰੱਖਾਂਗੇ ਤਾਂ ਆਪਣੀ ਮਾਂ ਨੂੰ ਰੱਖਾਂਗੇ।
ਮਾਂ ਰੱਖਾਂਗੇ, ਅਸੀਂ ਪੈਸੇ ਨੂੰ ਨਹੀਂ ਦੇਖਣਾ, ਅਸੀਂ ਆਪਣੀ ਮਾਂ ਨੂੰ ਦੇਖਣਾ। ਮੰਮੀ, ਤੁਹਾਡੀ ਦੁਆ ਲੱਗ ਗਈ ਜਿਹੜੀ ਤੁਸੀਂ ਮੈਨੂੰ ਥੋੜੀ ਦੇਰ ਪਹਿਲਾਂ ਕਹਿ ਕੇ ਨਹੀਂ ਹਟੇ ਕਿ ਭਲਾ
ਚੱਲ ਪੁੱਤ, ਦੁਆ।
ਭਲਾ ਹੋਵੇ।
ਹੋਵੇ ਇਹਦਾ। ਮੰਮੀ, ਉਹ ਤੁਹਾਡਾ ਲਫ਼ਜ਼ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਕਹਿੰਦੀ ਹੱਥ ਤੇ ਸਰੋਂ ਜਮਾ ਗਿਆ। ਅੱਜ ਤੋਂ ਬਾਅਦ ਮੰਮੀ ਮੈਂ ਤੁਹਾਨੂੰ ਕੋਈ ਦੁੱਖ ਨਹੀਂ ਆਉਣ ਦਊਂਗੀ, ਠੀਕ ਆ? ਤੂੰ ਮੇਰੀ ਮਾਂ ਆ ਮਾਂ, ਮੈਂ ਤੈਨੂੰ ਕੋਈ ਦੁੱਖ ਨਹੀਂ ਆਉਣ ਦਊਂਗੀ।
ਚੱਲ ਕੋਈ ਨਹੀਂ ਪੁੱਤ, ਉਹਨੂੰ ਭੁੱਲਿਆ ਨਹੀਂ ਕਹਿੰਦੇ ਜਿਹੜਾ ਭੁੱਲ ਕੇ।
ਅੱਛਾ ਹੁਣ ਦੱਸ ਮੇਰੀ ਮਾਂ, ਤੂੰ ਰੋਟੀ ਖਾਣੀ? ਮੈਂ ਤੈਨੂੰ ਦੇਵਾਂ? ਭੁੱਖ ਲੱਗੀ?
ਕੋਈ ਨਹੀਂ ਪੁੱਤ, ਮੈਂ ਖਾ ਲੈਂਦੀ ਹਾਂ ਰੋਟੀ।
ਠੀਕ ਆ, ਮੈਂ ਲੈ ਕੇ ਆਣੀ।
ਰੋਟੀ ਤਾਂ ਮੇਰੀ ਉੱਦਾਂ ਹੀ ਮੇਰੀ ਭੁੱਖ ਮਰ ਗਈ ਜਾਂ ਤੁਹਾਨੂੰ ਮੈਂ ਇੰਨਾ ਹੁਣ ਮੈਂ ਤੁਹਾਡਾ ਪਿਆਰ ਦੇਖਿਆ, ਮੇਰੀ ਤਾਂ ਉੱਦਾਂ ਹੀ ਭੁੱਖ ਮਰ ਗਈ।
ਨਹੀਂ ਨਹੀਂ ਮਾਂ, ਹੁਣ ਮੈਂ ਤੈਨੂੰ ਰੋਟੀ ਦਿੰਦੀ।
ਜਾਂ ਮੰਮੀ ਨੂੰ ਪਨੀਰ ਦੇ ਉੱਤੇ ਨਾ ਥੋੜ੍ਹਾ ਜਿਹਾ ਲੂਣ ਪਾ ਕੇ ਲਿਆ ਕੇ ਦੇ। ਜਾ ਜਾ ਲਿਆ ਕੇ ਦੇ,
ਠੀਕ ਆ ਮਾਂ, ਮੈਂ ਤੇਰੇ ਲਈ ਲੈ ਕੇ ਆਈ। ਠੀਕ ਆ, ਮੇਰੀ ਮਾਂ ਨੂੰ ਮੈਂ ਤੱਤੀ ਵਾਹ ਵੀ ਨਹੀਂ ਲੱਗਣ ਦਊਂਗੀ ਹੁਣ।
ਜਾ ਲਿਆ ਕੇ ਦੇ।
ਠੀਕ ਆ।
ਮੈਂ ਅੰਗੂਰ ਵੀ ਲਿਆ ਕੇ ਰੱਖੇ ਹੋਆ, ਥੋੜ੍ਹੇ ਜਿਹੇ ਉਹ ਦੇ, ਉਹ ਵਧੀਆ ਆ, ਉਹਨਾਂ ਘਬਰਾਹਟ ਨਹੀਂ ਹੋਣੀ। ਸਾਤੋਂ ਬਹੁਤ ਗਲਤੀਆਂ ਹੋ ਗਈਆਂ ਮੰਮੀ, ਅਸੀਂ ਤੁਹਾਨੂੰ ਮਾਤਾ, ਬੁੜੀ, ਹਰ ਮਾੜੇ ਲਫ਼ਜ਼ਾਂ ਦੇ ਨਾਲ ਤੁਹਾਨੂੰ,
ਪੁੱਤ ਬਸ ਤੁਹਾਡੇ ਵੀ ਨਹੀਂ ਸੀ, ਇਹ ਕੋਈ ਮਾੜੇ ਵਕਤ ਦਾ
ਅਸੀਂ ਬਸ ਪੈਨਸ਼ਨ ਦੀ ਖਾਤਰ ਹੀ ਲੜਦੇ ਰਹੇ।
ਕੋਈ ਟਾਈਮ ਹੁੰਦਾ ਮਾੜਾ, ਟਾਈਮ ਹੁੰਦਾ ਕੋਈ ਮਾੜਾ।
ਮਾਂ ਨੂੰ ਨਹੀਂ ਦੇਖਿਆ, ਬਸ ਪੈਨਸ਼ਨ ਦੇਖੀ। ਇੱਧਰੋਂ ਹੇਰਾਫੇਰੀ ਕਰਕੇ ਪੈਨਸ਼ਨ ਲੈ ਲਈ, ਉੱਧਰੋਂ ਹੇਰਾਫੇਰੀ ਕਰਕੇ ਪੈਨਸ਼ਨ ਲੈ ਲਈ।
ਹੋ ਸਕਦਾ ਮੈਂ ਹੀ ਕਿਤੇ ਮਾੜੇ ਕਰਮ ਕੀਤੇ ਹੋਣ ਜਿਹੜਾ ਇਹ ਮੈਨੂੰ ਭੁਗਤਣਾ ਪਿਆ।
ਨਹੀਂ, ਤੁਸੀਂ ਕੋਈ ਮਾੜੇ ਕਰਮ ਨਹੀਂ ਕੀਤੇ, ਮਾੜੇ ਕਰਮ ਤਾਂ ਸਾਡੇ ਸੀਗੇ। ਆਪਾਂ ਪ੍ਰਾਪਰਟੀ ਵੰਡ ਲਈ, ਸਭ ਕੁਝ ਵੰਡ ਲਿਆ, ਅਸੀਂ ਤਾਂ ਆਪਣੀ ਮਾਂ ਵੀ ਵੰਡ ਲਈ। ਉਹ ਮਾਂ ਵੰਡ ਲਈ ਜਿਹੜੀ ਛੋਟੇ ਹੁੰਦੇ ਸਾਨੂੰ ਆਪਣੇ ਹੱਥਾਂ ਦੇ ਨਾਲ ਖਾਣਾ ਖਿਲਾਉਂਦੀ ਸੀ, ਦੁੱਧ ਪਿਲਾ ਕੇ ਪਾਲਦੀ ਸੀ। ਅਸੀਂ ਅੱਜ ਉਸ ਮਾਂ ਨੂੰ ਉਹ ਗੇਟਾਂ ਦੇ ਮੂਹਰੇ ਛੱਡ ਕੇ ਆ ਗਏ। ਪਾਣੀ ਨੂੰ ਵੀ ਤਰਸਦੀ ਰਹੀ।
ਮੰਮੀ ਲਓ ਤੁਸੀਂ ਪਨੀਰ ਖਾਵੋ, ਪਹਿਲਾਂ ਪਨੀਰ ਖਾਵੋ, ਫਿਰ ਮੈਂ ਤੁਹਾਨੂੰ ਰੋਟੀ ਬਣਾ ਕੇ ਦਊਂਗੀ।
ਕੋਈ ਨਹੀਂ,
ਖਾ ਲਓ ਮੰਮੀ।
ਚੱਲ ਪੁੱਤ
ਨਮਕ ਪਾਤਾ।
ਪਾਤਾ ਪਾਤਾ।
ਕੋਈ ਨਹੀਂ, ਭਾਵੇਂ ਪੁੱਤ ਕਪੁੱਤ ਹੋ ਜਾਂਦੇ ਆ ਪਰ ਮਾਵਾਂ ਕਮਾਵਾਂ ਕਦੇ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ ਮਾਂ, ਨਹੀਂ ਹੁੰਦੀਆਂ, ਇਹਦੇ ਵਿੱਚ ਕੋਈ ਸ਼ੰਕਾ ਨਹੀਂ।
ਮੰਮੀ ਤੁਸੀਂ ਸਹੀ ਕਿਹਾ।
ਅਸੀਂ ਭੁੱਲ ਗਏ ਸੀ।
ਮੰਮੀ ਅਸੀਂ ਪੈਸੇ 'ਚ ਹੀ ਇੰਨੇ ਅੰਨ੍ਹੇ ਹੋ ਗਏ ਸੀ। ਮੰਮੀ ਮੈਂ ਇਹ ਭੁੱਲ ਗਈ ਸੀ ਵੀ ਸੱਸ ਵੀ ਤਾਂ ਮਾਂ ਹੁੰਦੀ ਆ। ਪਰ ਮੰਮੀ ਅਹਿਸਾਸ ਉਦੋਂ ਹੁੰਦਾ ਜਦੋਂ ਇਹ ਦਿਲ 'ਤੇ ਸੱਟ ਪੈਂਦੀ ਆ ਆਪਣੀ ਮਾਂ ਦੀ, ਫਿਰ ਅਹਿਸਾਸ ਹੁੰਦਾ ਵੀ ਮਾਂ ਕੀ ਹੁੰਦੀ ਆ, ਜੋ ਮੈਨੂੰ ਹੁਣੇ ਹੁਣੇ ਰੱਬ ਨੇ ਕਰਵਾਤਾ। ਅੱਜ ਤੋਂ ਬਾਅਦ ਤੂੰ ਮੇਰੀ ਮਾਂ ਆ, ਠੀਕ ਆ? ਤੁਸੀਂ ਮੰਮੀ
ਕੋਈ ਨਹੀਂ ਪੁੱਤ, ਕੋਈ ਨਹੀਂ,
ਕਿਸੇ ਦੀ ਮਾਂ ਨੂੰ ਕੁਛ ਨਾ ਹੋਵੇ ਰੱਬਾ, ਕਿਸੇ ਦੀ ਮਾਂ ਨੂੰ ਕੁਛ ਨਾ ਹੋਵੇ।
ਪਨੀਰ ਖਾ ਲਾ ਮੰਮੀ, ਮੈਂ ਫਿਰ ਤੈਨੂੰ ਰੋਟੀ ਬਣਾ ਕੇ ਦਿੰਦੀ, ਠੀਕ ਆ?
ਕੋਈ ਨਹੀਂ, ਕੋਈ ਨਹੀਂ।
ਹਾਂ
ਹੁਣ ਤੁਹਾਨੂੰ ਅਹਿਸਾਸ ਹੋ ਗਿਆ ਨਾ
ਬਿਲਕੁਲ ਮਾਮੀ, ਅੱਜ ਸਾਨੂੰ ਅਹਿਸਾਸ ਹੋ ਗਿਆ ਅਸੀਂ ਗਲਤ ਸੀ।
ਕੋਈ ਗੱਲ ਨਹੀਂ, ਉਹਨੂੰ ਭੁੱਲਿਆ ਨਹੀਂ ਕਹਿੰਦੇ, ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ।
ਸਹੀ ਹੈ ਮੰਮੀ, ਉਹ ਤਾਂ ਮੰਮੀ
ਸਹੀ ਆ ਮੰਮੀ।
ਚੱਲ ਤੁਹਾਡੀਆਂ ਅੱਖਾਂ ਖੁੱਲ੍ਹ ਗਈਆਂ।
ਅੱਖਾਂ ਖੁੱਲ੍ਹ ਗਈਆਂ ਸਾਡੀਆਂ। ਉਹ ਤਾਂ ਇਹਦੀ ਮਾਂ ਬਿਮਾਰ ਹੋ ਗਈ ਤਾਂ ਇਹਦੀ ਅੱਖ ਖੁੱਲ੍ਹ ਗਈ, ਨਹੀਂ ਤਾਂ ਮੈਂ ਤਾਂ ਇਹਦੇ ਮਗਰ ਲੱਗ ਕੇ ਮੈਂ ਵੀ ਪਾਗਲ ਹੋਇਆ ਫਿਰਦਾ ਸੀ, ਆਪਣੀ ਰੱਬ ਵਰਗੀ ਮਾਂ ਨੂੰ ਭੁੱਲ ਕੇ ਬੈਠਾ ਸੀ।
ਚਲੋ ਉਹ ਵੀ ਠੀਕ ਠਾਕ ਹੋ ਜਾਣ ਵਿਚਾਰੇ, ਉਹ ਵੀ ਵਿਚਾਰੇ ਠੀਕ ਠਾਕ ਹੋ ਜਾਣ, ਉਹਨਾਂ ਦੇ ਵੀ ਮਾਲਕ।
ਮੰਮੀ,
ਕਿਸੇ ਦੀ ਮਾਂ ਨੂੰ ਕੁਛ ਨਾ ਹੋਵੇ।
ਪ੍ਰੀਤ ਕਹਿੰਦੀ ਠੀਕ ਆ ਹੁਣ।
ਸ਼ੁਕਰ ਆ, ਸ਼ੁਕਰ
ਹਾਂਜੀ।
ਤੂੰ ਸਵੇਰੇ ਜਾਵੀਂ, ਮੈਂ ਮੰਮੀ ਦੇ ਕੋਲ ਰਹੂੰਗਾ।
ਸ਼ੁਕਰ।
ਹਾਂ।
ਤੂੰ ਸਵੇਰੇ ਜਾ ਕੇ ਆਪਣੀ ਮੰਮੀ ਨੂੰ ਦੇਖ ਆਵੀਂ,
ਠੀਕ ਆ।
ਹਾਂ।
ਹਾਲ ਚਾਲ ਪੁੱਛ ਆਵੀਂ ਉਹਨੂੰ।
ਠੀਕ ਆ, ਠੀਕ। ਮੰਮੀ, ਤੁਹਾਡਾ ਜੋ ਦਿਲ ਕਰਦਾ ਨਾ, ਹੁਣ ਮੈਂ ਤੁਹਾਨੂੰ ਕਦੀ ਵੀ ਨਹੀਂ ਕਹੂੰਗੀ, ਤੁਹਾਡਾ ਜੋ ਦਿਲ ਕਰਦਾ ਤੁਸੀਂ ਉਹ ਖਾਇਓ, ਠੀਕ ਆ? ਚਲੋ ਫਿਰ ਮੈਂ ਹਾਂ।
ਹੁਣ ਇੱਦਾਂ ਕਰੀ, ਮੈਂ ਹੁਣੇ ਫੋਨ ਕਰ ਦੇਣਾ ਮਿਸਤਰੀ ਨੂੰ, ਮੰਮੀ ਦੇ ਕਮਰੇ ਦੇ ਵਿੱਚ ਏਸੀ ਲਵਾ ਦੇਣਾ ਆ। ਮੰਮੀ ਉੱਧਰ ਏਸੀ ਦੇ ਵਿੱਚ ਸੋਇਆ ਕਰੂਗੀ।
ਹਾਂ। ਹਾਂ, ਉੱਧਰ ਲਵਾ ਦਿਓ।
ਉੱਧਰ ਏਸੀ ਲਵਾ ਦੇਣਾ ਮੰਮੀ ਦੇ ਕਮਰੇ 'ਚ, ਉੱਥੇ ਗਰਮੀ ਹੁੰਦੀ ਆ।
ਹੋਰ ਕੀ।
ਅਸੀਂ ਏਸੀ ਥੱਲੇ ਲੱਤਾਂ ਪਸਾਰ ਪਸਾਰ ਕੇ ਸੌਂਦੇ ਹਾਂ ਅਤੇ ਮਾਂ ਸਾਡੀ ਗਰਮੀ ਦੇ ਵਿੱਚ।
ਜੇ ਅਸੀਂ ਆਪਣੀ ਮਾਂ ਦੀ ਸੇਵਾ ਕਰ ਲਈ, ਜਿਹੀ ਰੱਬ ਦੀ ਕਰ ਲਈ।
ਬਿਲਕੁਲ, ਫਿਰ ਰੱਬ ਦੀ ਸੇਵਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਪਰ ਇਹ ਹੈ ਨਾ, ਮੱਤ ਤੇ ਜਿਹੜਾ ਪੜਦਾ ਆ ਨਾ, ਇਹ ਪਏ ਜਾਂਦਾ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਮੱਤ ਤੋਂ ਜਿਹੜਾ ਪੜਦਾ ਆ ਲਾਹਣ ਵਾਲਾ ਵੀ ਉਹ ਰੱਬੇ ਹੀ ਬੈਠਾ।
ਬਸ ਉਹਨੇ ਸਾਨੂੰ ਇਹ ਅਹਿਸਾਸ ਕਰਾਉਣਾ ਸੀ, ਸਾਡੀ ਅੱਖ ਖੁੱਲ੍ਹਣੀ ਸੀ, ਖੋਲ੍ਹ ਦਿੱਤੀ ਉਹਨੇ। ਫਿਰ ਵੀ ਅਸੀਂ ਕਹਿੰਦੇ ਹਾਂ ਰੱਬ ਦਾ ਧੰਨਵਾਦ।
ਹਾਏ, ਮੈਂ ਤੁਹਾਨੂੰ ਦੱਸਦੀ ਆ ਨਾ ਵੀ ਮੇਰੇ ਜਦ ਹੀ ਪਤਾ ਨਹੀਂ ਦਿਲ 'ਚ ਘਬਰਾਹਟ ਜੀ ਕਿਉਂ ਹੋਈ ਜਾਂਦੀ, ਮੈਨੂੰ ਉਦੋਂ ਦੀ ਚੈਨ ਹੀ ਨਹੀਂ ਆਉਂਦੀ। ਨਹੀਂ ਤਾਂ ਮੈਂ ਤਾਂ ਕਦੀ ਵੀ ਨਹੀਂ ਏਦਾਂ ਸੋਚਿਆ ਸੀ, ਮੈਨੂੰ ਟਕਾਈ ਨਹੀਂ ਸੀ ਆਉਂਦੀ, ਮੈਂ ਤਾਂ ਹੀ ਭੱਜ ਗਈ। ਹਾਏ, ਮੈਂ ਇਹ ਡਰਦੀ ਆ ਜੇ ਮੈਂ ਨਾ ਜਾਂਦੀ ਖਰੇ ਕੀ ਹੋ ਜਾਣਾ ਸੀ, ਖਰੇ ਕੀ ਭਾਣਾ ਵਰਤ ਜਾਣਾ ਸੀਗਾ। ਉਹ ਸ਼ੁਕਰ ਪਰਮਾਤਮਾ ਦਾ, ਉਸ ਪਰਮਾਤਮਾ ਨੇ ਮੈਨੂੰ ਭੇਜਤਾ ਕਿਤੇ। ਵਾਹਿਗੁਰੂ।
ਹੁਣ ਤੂੰ ਸ਼ਿੰਦੇ ਨੂੰ ਫੋਨ ਨਾ ਕਰੀਂ ਦੁਬਾਰਾ, ਉਹ ਆਪਣੇ ਆਪ ਆਉਣਗੇ।
ਨਹੀਂ, ਹੁਣ ਨਹੀਂ ਕਰਨਾ।
ਉਹਨਾਂ ਨੂੰ ਮਾੜਾ ਚੰਗਾ ਨਹੀਂ ਹੁਣ ਕੁਛ ਵੀ ਕਹਿਣਾ, ਕੁਛ ਮਾੜਾ।
ਤੁਸੀਂ ਪੈਨਸ਼ਨ ਫੜਾ ਦਿਓ ਉਹਨਾਂ ਨੂੰ।
ਉਹਨਾਂ ਨੂੰ ਪੈਨਸ਼ਨ ਵੀ ਫੜਾ ਦੇਣੀ ਆ, ਜਿਹੜੀ ਪੈਨਸ਼ਨ ਅਸੀਂ ਪਹਿਲਾਂ ਹੇਰਾ ਫੇਰੀਆਂ ਕਰਕੇ ਉਹਨਾਂ ਦੇ ਹਿੱਸੇ ਦੀ ਖਾਧੀ ਆ, ਉਹ ਵੀ ਵਾਪਸ ਕਰ ਦੇਣੀ ਆ। ਜਿਹੜੀ ਅਸੀਂ ਉਹ ਚੋਰ ਕਹਿ ਕੇ ਲਟਵਾਈ ਆ, ਉਹ ਵੀ ਅਸੀਂ ਦੋਸ਼ੀ ਆ ਆਪਣੀ ਮਾਂ ਦੇ। ਉਹ ਵੀ ਕੋਈ ਮੰਮੀ ਚੋਰ ਨਹੀਂ ਸੀ ਲੁੱਟ ਕੇ ਲਗਿਆ, ਉਹ ਵੀ ਅਸੀਂ ਇੱਕ ਚੋਰ ਬਣਾ ਕੇ ਕਿਸੇ ਨੂੰ ਤੁਹਾਡੇ ਕੋਲੋਂ ਪੈਨਸ਼ਨ ਖਵਾਈ ਸੀਗੀ ਸਿਰਫ।
ਹੈਂ?
ਹਾਂਜੀ, ਉਹ ਵੀ ਅਸੀਂ ਆਪ ਖਵਾਈ ਸੀ। ਲਾਲਚੀ ਹੋ ਗਏ ਸੀ ਹੈ ਨਾ, ਅੰਨੇ ਹੋ ਗਏ ਸੀ ਹੈ ਨਾ, ਅਸੀਂ ਭੁੱਲ ਗਏ ਸੀਗੇ। ਸਿਰਫ ਪੈਸਾ ਦੀਦਾ ਸੀ ਸਾਨੂੰ, ਪੈਨਸ਼ਨ ਦੀਦੀ ਸੀ, ਰੱਬ ਵਰਗੀ ਮਾਂ ਨਹੀਂ ਸੀ ਦੀਦੀ। ਸਾਡੀਆਂ ਗਲਤੀਆਂ ਮਾਫੀ ਦੇ ਲਾਇਕ ਤਾਂ ਨਹੀਂ ਹੈਗੀਆਂ, ਪਰ ਫਿਰ ਵੀ ਮਾਂ ਮਾਫ ਕਰ ਸਕਦੀ ਆ। ਮਾਫ ਕਰਿਓ ਸਾਨੂੰ।
ਅਸੀਂ ਮੁੜ ਕੇ ਕਦੀ ਵੀ ਤੁਹਾਡਾ ਦਿਲ ਨਹੀਂ ਦੁਖਾਵਾਂਗੇ, ਕਦੀ ਵੀ।
ਪੁੱਤ, ਮੈਂ ਤਾਂ ਕਦੇ ਫੇਰ ਵੀ ਆਪਣੇ ਮਨ 'ਚੋਂ ਕੋਈ ਮਾੜਾ ਸ਼ਬਦ ਬੋਲਿਆ ਨਹੀਂ।
ਅਸੀਂ ਜੋ ਸੀ ਮਾੜੇ ਸ਼ਬਦ ਬੋਲਣ ਵਾਲੇ,
ਮੰਮੀ, ਤੁਸੀਂ ਮੈਨੂੰ ਮਾਫ ਕਰਤਾ ਮੰਮੀ?
ਬੁੱਧੀ ਭ੍ਰਿਸ਼ਟ ਹੋ ਗਈ ਸਾਡੀ।
ਮੈਂ ਤੁਹਾਨੂੰ ਮੰਮੀ, ਅੱਜ ਤੋਂ ਬਾਅਦ ਤੁਸੀਂ ਨਾ ਜੋ ਵੀ ਤੁਹਾਡੇ ਨਾਲ ਅਸੀਂ ਕੀਤਾ, ਉਹ ਕਦੀ ਮੰਮੀ ਜ਼ਿੰਦਗੀ ਦੇ ਵਿੱਚ ਲੜ ਗੱਲ ਬੰਨ੍ਹ ਲਿਓ ਭਈ ਤੁਸੀਂ ਦਿਲ 'ਚ ਉਹ ਖਿਆਲ ਲਿਆਉਣਾ ਹੀ ਨਹੀਂ।
ਕੋਈ ਨਹੀਂ ਪੁੱਤ, ਮੈਂ ਮਾਫ ਕਰਤਾ।
ਜੋ ਤੁਹਾਨੂੰ ਬੋਲਿਆ ਮੰਮੀ, ਉਹਨੂੰ ਭੁੱਲ ਜਿਓ, ਮਾੜਾ ਸਮਾਂ ਕਰਕੇ ਭੁੱਲ ਜਿਓ, ਕੋਈ ਮਾੜਾ ਟਾਈਮ ਸੀ ਉਹ ਭੁੱਲ ਜਿਓ ਮੰਮੀ। ਕੋਈ ਕਈ ਵਾਰੀ ਸਮਾਂ ਹੀ ਇੱਦਾਂ ਦਾ ਹੁੰਦਾ ਆ, ਪਰ ਮੰਮੀ ਮਾਫ ਕਰ ਦਿਓ।
ਕੋਈ ਗੱਲ ਨਹੀਂ ਪੁੱਤ, ਮਾਫੀ ਤਾਂ ਉਸ ਮਾਲਕ ਕੋਲੋਂ ਮੰਗੋ।
ਬਸ ਸਾਡਾ ਮਾਲਕ ਮੰਮੀ ਤੁਸੀਂ ਆ।
ਮੰਮੀ, ਉਸ ਮਾਲਕ ਤੋਂ ਮੰਗ ਲਈ ਜਾਂ ਮਾਂ ਤੋਂ ਮੰਗ ਲਈ, ਇੱਕੋ ਗੱਲ ਆ ਮੰਮੀ। ਚਲੋ ਹੁਣ ਤੁਸੀਂ
ਚਲੋ ਕੋਈ ਨਹੀਂ, ਗਲਤੀਆਂ ਵੀ ਇਨਸਾਨਾਂ ਤੋਂ ਹੀ ਹੁੰਦੀਆਂ।
ਏਦਾਂ ਕਰੋ, ਖਾ ਲਓ ਪਨੀਰ।
ਕੋਈ ਗੱਲ ਨਹੀਂ, ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਗੱਲ ਨਹੀਂ।
ਮੈਂ ਮੰਮੀ ਠੀਕ ਆ ਮੰਮੀ, ਮੈਂ ਰੋਟੀ ਬਣਾ ਦੇਵਾਂ ਫਿਰ
ਹਾਂ,
ਨਹੀਂ ਗਿਲਾ ਸ਼ਿਕਵਾ ਤਾਂ ਹੀ ਤਾਂ ਮਾਂ ਕਹਿੰਦੇ ਆ।
ਤਾਜ਼ੀ,
ਲੱਖ ਬੱਚੇ ਮਾੜਾ ਬੋਲਦੇ ਨੇ ਮਾਂ ਨੂੰ, ਲੱਖ ਮਾੜਾ ਵਿਹਾਰ ਕਰਨ ਮਾਂ ਨਾਲ, ਪਰ ਇੱਕ ਮਾਂ ਹੀ ਐਦਾਂ ਦੀ ਆ, ਸਾਰੇ ਬੱਚਿਆਂ ਦੀ ਗਲਤੀਆਂ ਮਾਫ ਕਰਕੇ ਫਿਰ ਆਪ ਨੂੰ ਗਲੇ ਲਗਾ ਲੈਂਦੀ ਆ।
ਜਿਹੜੀ ਮੁੜ ਕੇ ਗਲ ਨੂੰ ਲਾਉਂਦੀ।
ਇਸੇ ਕਰਕੇ ਤਾਂ ਮਾਂ ਸ਼ਬਦ ਬਣਿਆ।
ਚਲੋ ਠੀਕ ਆ ਮੰਮੀ, ਬੈਠੋ ਤੁਸੀਂ, ਮੈਂ ਰੋਟੀ ਬਣਾ ਲਵਾਂ।
ਕੋਈ ਨਹੀਂ, ਕਰ ਲਾ ਕਰ ਲਾ, ਕੋਈ ਨਹੀਂ।
ਤੂੰ ਰੋਟੀ ਬਣਾ ਕੇ ਆ ਜਾਈਂ, ਫਿਰ ਮੈਂ ਦਵਾ ਥੋੜ੍ਹੀ ਲਿਆਂਦੀ ਉਹ, ਮੈਂ ਬਾਕੀ ਦਵਾਈ ਵੀ ਸਾਰੀ ਲਿਆ ਦੇਵਾਂ ਮੰਮੀ ਨੂੰ।
ਹਾਂ ਹਾਂ, ਲੈ ਆਓ ਜਾ ਕੇ, ਠੀਕ ਆ।